ਯੁੱਧ ਹੈ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਮੇਰੇ ਵਿਰੁੱਧ।
ਜਾਂਦੇ, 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 ਜਾਂਦੇ।
ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਆਓ ਮੇਰੇ ਵੀਰੋ,
ਆਸ ਰੱਖੀ, ਆਸ, ਆਸ, ਆਸ।
ਸ਼ਾਮਲ ਹੋਈਏ। ਇਸ ਯੁੱਧ ਦੀ ਲੜਾਈ ਜਿਹੜੀ ਆ, ਔਰ ਆਪਣੇ ਹੱਥ ਦੇ ਆਗੇ ਇੱਥੋਂ ਦੇ ਪੜ੍ਹੇ ਹੋਏ ਨੌਜਵਾਨਾਂ ਨੂੰ ਆਪਾਂ ਜਿੱਥੇ ਰਸਤੇ ਲੈ ਕੇ ਉਹਨਾਂ ਨੂੰ ਦੁਬਾਰਾ ਕਰ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸ਼੍ਰੀ ਕਮਲ ਕੁਮਾਰ ਜੀ।
ਕਿਹੜੇ ਮੁੰਡੇ?
ਕਮਲ ਕੁਮਾਰ ਕੋਹਲੀ ਜੀ।
ਹਾਂ, ਕਰ ਲਈ, ਕਰ ਲਈ, ਕਰ ਲਈ।
ਪੰਜਾਬ ਸਰਕਾਰ,
ਸਾਰੀਆਂ ਕੁਰਸੀਆਂ ਲਵਾਈਆਂ। ਬਲਵਿੰਦਰ ਸਿੰਘ ਜੀ ਵਾਲੀਆ, ਸਾਡੇ ਇੰਜੀਨੀਅਰ ਕਰਮਜੀਤ ਸਿੰਘ ਜੀ ਸਰਾ, ਇਹਨਾਂ ਸਾਰਿਆਂ ਨੇ ਇਸ ਰੈਲੀ ਨੂੰ ਕਾਮਯਾਬ ਕੀਤਾ ਹੈ।
ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਸਾਡੀ ਬੇਨਤੀ ਹੈ ਕਿ ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹ ਆਪਣੇ ਆਪ ਨੂੰ ਠੱਲ੍ਹ ਪਾ ਲੈਣ, ਕਿਉਂਕਿ ਹੁਣ ਪੰਜਾਬ ਸਰਕਾਰ ਦਾ ਯੁੱਧ ਨਸ਼ੇ ਵਿਰੁੱਧ ਉਪਰਾਲਾ ਚੱਲ ਰਿਹਾ। ਵੀਰ ਕਮਲ ਕੁਮਾਰ ਦੇ ਨਾਲ ਸਾਡੇ ਸ਼ਹਿਰ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨੇ ਵੀ ਪੂਰੇ ਹੌਸਲੇ ਅਫਜ਼ਾਈ ਨਾਲ ਆਖਿਆ ਕਿ ਤੁਸੀਂ ਜਿਹੜਾ ਉਹਨਾਂ ਸੁਦਾਗਰਾਂ ਦਾ ਪਤਾ ਦੱਸੋ, ਮਾਨ ਸਾਹਿਬ ਦਾ ਪੀਲਾ ਪੰਜਾ ਉੱਥੇ 48 ਜਾਂ 58 ਘੰਟਿਆਂ ਬਾਅਦ ਜ਼ਰੂਰ ਚੱਲੇਗਾ, ਕਿਉਂਕਿ ਆਪਾਂ ਇਸ ਟਾਈਮ ਪੰਜਾਬ ਸਰਕਾਰ ਦੇ ਨਾਲ ਦਾ ਔਰ ਜਿਹੜਾ ਜਿਹੜਾ ਸ਼ਹਿਰ ਦੇ ਵਿੱਚ ਨਸ਼ੇ ਸੁਦਾਗਰਾਂ ਦੀ ਮਦਦ ਕਰਦਾ, ਉਹਦਾ ਆਪਾਂ ਬਿਲਕੁਲ ਸਾਥ ਨਹੀਂ ਦੇਣਾ।
ਮੈਂ ਤੇ ਇਹੀ ਚਾਹੁੰਦੀ ਕਿ ਜੋ ਅਸੀਂ ਆਪਣੀਆਂ ਨਾਨੀਆਂ ਦਾਦੀਆਂ ਦੇ ਹੁੰਦਿਆਂ ਪੰਜਾਬ ਦੇਖਿਆ ਸੀ, ਅਸੀਂ ਉਹੋ ਜਿਹਾ ਹੀ ਪੰਜਾਬ ਦੇਖਣਾ ਚਾਹੁੰਦੇ ਹਾਂ ਤੇ ਇਹ ਸਾਨੂੰ ਬੜੀ ਆਸ ਆ ਕਿ ਹੁਣ ਉਸੇ ਤਰ੍ਹਾਂ ਦਾ ਪੰਜਾਬ ਸਾਨੂੰ ਮਿਲ ਜਾਏਗਾ। Thank you.
Rally ਨਹੀਂ ਕੀਤੀ ਜਾ ਰਹੀ ਸੀ, ਰੈਲੀ ਦਾ ਰੂਪ ਨਹੀਂ ਦੇਵਾਂਗੇ। ਅੱਜ ਅਸੀਂ ਆਪਣੀ ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ ਬਚਾਉਣ ਜਾ ਰਹੇ ਹਾਂ। ਸਾਡੇ ਸਰਦਾਰ ਸੀਐਮ ਸਾਹਿਬ ਭਗਵੰਤ ਮਾਨ ਦੀ ਅਗਵਾਈ ਹੇਠ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ੇ ਦੇ ਵਿਰੁੱਧ। ਯੁੱਧ ਨਸ਼ੇ ਵਿਰੁੱਧ ਇੱਕ ਮੀਟਿੰਗ ਅਸੀਂ ਉਹ ਕੀਤਾ ਵਾ ਕਿ ਜਿੱਦਾਂ ਸਰਦਾਰ ਸਾਡੇ ਭਗਵੰਤ ਮਾਨ ਜੀ ਮਾਨ ਨੇ ਇੱਕ ਮੁਹਿੰਮ, ਉਹਦੇ ਮੁਤਹਿਤ ਅਸੀਂ ਸਾਰੇ ਯੂਥ ਨੂੰ ਯੂਥ ਬੁਲਾ ਕੇ, ਜਿਹੜਾ ਸਾਡਾ ਅੰਮ੍ਰਿਤਸਰ ਦਾ ਯੂਥ ਆ, ਅਸੀਂ ਉਹਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਨਸ਼ਾ ਤਿਆਗੋ, ਹੁਣ ਜਾਗੋ। ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਕੋਹੜ ਨਸ਼ੇ ਦਾ ਵੜ ਚੁੱਕਾ। ਅਸੀਂ ਉਹ ਸਰਕਾਰ ਨੇ ਆਪਣੀ ਕਿਰਪਾ ਦੇ ਨਾਲ, ਆਪਣੀ ਮਿਹਨਤ ਦੇ ਨਾਲ ਉਹ ਨਸ਼ੇ ਦਾ ਹੜ੍ਹ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਛੇਵਾਂ ਦਰਿਆ ਵੜ ਚੁੱਕਾ ਨਸ਼ੇ ਦਾ, ਅਸੀਂ ਉਹ ਦਰਿਆ ਨੂੰ ਪੰਜਾਬ ਤੋਂ ਖਤਮ ਕਰਨਾ ਚਾਹੁੰਦੇ ਹਾਂ।
ਕਿੰਨਾ ਕੁ ਫਰਕ ਲੱਗਦਾ ਪਿਆ ਤੁਹਾਨੂੰ ਜਿਹੜੀਆਂ ਮੁਹਿੰਮ ਸ਼ੁਰੂ ਕੀਤੀ ਪੰਜਾਬ ਦੇ ਵਿੱਚ?
ਭਾਈ, ਬਹੁਤ ਵਧੀਆ ਮੁਹਿੰਮ ਚੱਲ ਰਹੀ ਆ। ਅਸੀਂ ਤਾਂ ਇਸ ਤਰੀਕੇ ਚੱਲ ਰਹੇ ਹਾਂ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਸਹੁੰ ਖਾਧੀ ਸੀ। ਭਗਵੰਤ ਮਾਨ ਜੀ ਦੇ ਨਿਰਦੇਸ਼ ਦੇ ਉੱਪਰ ਭਗਵੰਤ ਮਾਨ ਜੀ ਨੇ ਦੇਸ਼ ਵਾਸਤੇ ਪੂਰਾ ਜ਼ੋਰ ਲਾਤਾ, ਨਸ਼ਾ ਖਤਮ ਕਰਨਾ ਪੰਜਾਬ ਦੇ ਵਿੱਚੋਂ।
ਕੱਚੀ ਸ਼ਰਾਬ ਨਾਲ 30 ਬੰਦੇ ਮਰ ਗਏ, ਕੱਚੀ ਸ਼ਰਾਬ ਹਜੇ ਵੀ ਵਿਕ ਰਹੀ ਆ।
ਦੇਸੀ ਸ਼ਰਾਬ ਲੱਗਦਾ ਉਹਦਾ ਵੀ ਹੱਲ ਹੋਣਾ ਚਾਹੀਦਾ ਦੇਸੀ ਸ਼ਰਾਬ ਵੇਚਣ ਵਾਲਿਆਂ ਦਾ।
ਸਰ, ਬਿਲਕੁਲ ਹੱਲ। ਸਰਕਾਰ ਨੇ ਦੇਖੋ, ਜੇ ਸਰਕਾਰ ਦੀ ਕਿਸੇ ਨਲਾਇਕੀ ਸੀ, ਕੋਈ ਕਮੀ ਸੀ, ਸਰਕਾਰ ਨੇ ਆਪਣਾ ਰੋਲ ਵੀ ਅਦਾ ਕੀਤਾ ਵਾ। ਸਰਕਾਰ ਨੇ ਸਖਤ ਐਕਸ਼ਨ ਲਿਆ ਜੀ ਉਸ ਗੱਲ ਤੇ।
ਪਰ ਹਜੇ ਵੀ ਵਿਕ ਰਹੀ ਆ ਗਵਾਲ ਮੰਡੀ 'ਚ ਵਿਕ ਰਹੀ ਆ, ਜਿਹੜਾ ਸਾਂਝੇ ਵਿਕ ਰਹੀ
ਲੱਗਦਾ ਕਿ ਉੱਤੇ ਐਕਸ਼ਨ ਹੋਣਾ ਚਾਹੀਦਾ।
ਸਰ, ਅਸੀਂ ਉਹ ਸਾਰੇ ਕਿਹੜਾ ਟੋਲ ਫ੍ਰੀ ਨੰਬਰ ਆਂਦਾ, ਉਹ ਤੇ ਆਪਣੀ ਕੰਪਲੇਂਟ ਲਿਖਾਓ, ਉਹਦੇ ਮੈਸੇਜ ਪਾਓ ਜੀ।
ਤੁਸੀਂ ਅੱਜ ਸਮਾਜ ਸੇਵਕ ਹੋ, ਯੁੱਧ ਨਸ਼ਾ ਵਿਰੁੱਧ ਚਲਾ ਰਹੇ ਹੋ, ਕਿਆ ਉਹਨਾਂ ਇਲਾਕਿਆਂ 'ਚ ਜਾਓਗੇ ਜਿਹੜੇ ਨਸ਼ਾ ਵੇਚ ਰਹੇ ਉਹਨਾਂ ਖਿਲਾਫ?
ਹਾਂਜੀ, ਅਸੀਂ ਜਾਵਾਂਗੇ ਨਹੀਂ, ਅਸੀਂ ਜਿਹੜੇ ਨਸ਼ੇ ਦੇ ਸੁਦਾਗਰ ਆ ਉਹਨਾਂ ਦਾ ਬੇੜਾ ਗਰਕ ਕਰਾਂਗੇ, ਜਿੱਦਾਂ ਸਾਡੀ ਪੰਜਾਬ ਦੀ ਜਵਾਨੀ।
ਬੋਲੇ ਸੋ ਨਿਹਾਲ।
ਸਾਡੇ ਪੰਜਾਬ ਦੇ ਵਿੱਚ ਸਾਡੇ
ਜਿੰਦਾਬਾਦ।
ਜਿਹੜੀ ਮੁਹਿੰਮ ਚੱਲੀ ਆ, ਤੁਹਾਨੂੰ ਲੱਗਦਾ ਨਹੀਂ ਆ ਕਿ ਸੀਐਮ ਸਰਦਾਰ ਭਗਵੰਤ ਮਾਨ ਜੀ ਨੇ ਨਸ਼ੇ ਦਾ ਪੂਰਾ ਖਾਤਮਾ ਕਰਤਾ? ਨਸ਼ੇ ਕੱਲ ਥੋੜ੍ਹਾ ਦੀ ਗੱਲ ਆ, 85 ਕਿਲੋ ਫੜੀ ਆ ਤਰਨਤਾਰਨ ਤੋਂ। ਤੁਹਾਨੂੰ ਪਤਾ ਹੀ ਹੈ, ਸਰਕਾਰ ਪੂਰੀ ਸਖਤ ਐਕਸ਼ਨ ਲੈ ਰਹੀ ਆ। ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ, ਮੈਨੂੰ ਦੱਸ ਦਿਓ ਕਿਸੇ ਨੇ ਕਿ ਸਮਗਲਰ ਦਾ ਜਾਂ ਕਿਸੇ ਦਾ ਘੱਟ ਆਇਆ? ਪਹਿਲੀ ਸਰਕਾਰ ਆ ਜਿਹਨੇ ਸਮਗਲਰਾਂ ਦੇ ਘੱਟ ਆਏ ਆ।
ਬਿਲਕੁਲ ਠੀਕ।